ਪੰਜਾਬੀ 'ਚ ਕਹਾਵਤ ਆ, ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀ। ਹੁਣ ਤਾਂ ਮਿੱਟੀ ਫਰੋਲਣ ਵਾਲੀ ਗੱਲ ਹੈ। ਫੇਰ ਇੱਕਦਮ ਜਦੋਂ ਪਤਾ ਲੱਗਦਾ ਕਿ ਨਹੀਂ, ਉਹਨਾਂ ਨੇ ਆਉਣਾ ਹੀ ਨਹੀਂ ਕਦੇ, ਹੁਣ ਮਿਲਣਾ ਨਹੀਂ, ਫਿਰ ਖੋਹ ਪੈਂਦੀ ਹੈ। ਇਹ ਵਲਵਲੇ ਨੇ, ਇਹ ਹਮੇਸ਼ਾ ਸਾਡੇ ਨਾਲ ਚੱਲਦੇ ਰਹਿਣਗੇ।
ਘੁੱਗੀ ਸਾਹਿਬ ਹੱਸਦੇ ਆਉਂਦੇ ਸੀ ਅੱਗੇ, ਜਦੋਂ ਮੈਂ ਤੁਹਾਨੂੰ ਦੇਖਦਾ ਕਦੇ ਵੀ ਤੁਸੀਂ ਭੱਲਾ ਸਾਹਿਬ ਦੇ ਘਰੇ, ਜਦੋਂ ਪਤਾ ਲੱਗਣਾ ਵੀ ਭੱਲਾ, ਅੱਜ ਮਾਸੂਮ ਜਿਹਾ ਚਿਹਰਾ, ਇੱਕ ਉਤਰਿਆ ਹੋਇਆ ਚਿਹਰਾ ਲੈ ਕੇ ਆਏ ਹੋ, ਕਿੰਨਾ ਕੁ
ਨਹੀਂ, ਮਾਸੂਮ ਨਹੀਂ, ਮਾਯੂਸ ਚਿਹਰਾ, ਕਿਉਂਕਿ ਜਦੋਂ ਤੁਹਾਡੀ ਕੋਈ ਚੀਜ਼ ਗਵਾਚ ਜਾਂਦੀ ਹੈ ਨਾ, ਤੇ ਤੁਸੀਂ ਚਾਹ ਕੇ ਵੀ ਆਪਣੇ ਆਪ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ ਕੰਟਰੋਲ ਨਹੀਂ ਕਰ ਸਕਦੇ, ਆਪਣੇ ਅੰਦਰ ਨੂੰ ਬਦਲ ਨਹੀਂ ਸਕਦੇ।
ਮਾਇਓਸ।
ਸੋ ਜਦੋਂ ਅਸੀਂ ਮੋਮੈਂਟ ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਹੋਰ ਗੱਲਾਂ ਵੀ ਕਰਨ ਲੱਗ ਜਾਂਦੇ। ਇਹ ਨਹੀਂ ਕਿ ਅਸੀਂ ਇੱਦਾਂ ਹੀ ਬੈਠੇ ਰਹਿੰਦੇ ਹਾਂ। ਹੁਣ ਇਹ ਭੱਲਾ ਸਾਹਿਬ ਦੀਆਂ ਗੱਲਾਂ ਅੰਦਰ ਕਰਦੇ ਕਰਦੇ ਸਾਡਾ ਹਾਸਾ ਨਿਕਲ ਰਿਹਾ ਸੀ, ਅਸੀਂ ਅੰਦਰ ਹੱਸ ਵੀ ਰਹੇ ਸੀ, ਉਹਨਾਂ ਦੀ ਕੋਈ ਗੱਲ ਐਸੀ ਯਾਦ ਆ ਜਾਂਦੀ ਸੀ। ਅਤੇ ਫਿਰ ਇੱਕਦਮ ਜਦੋਂ ਪਤਾ ਲੱਗਦਾ ਕਿ ਨਹੀਂ, ਉਹਨਾਂ ਨੇ ਆਉਣਾ ਹੀ ਨਹੀਂ ਕਦੇ, ਹੁਣ ਮਿਲਣਾ ਨਹੀਂ, ਫਿਰ ਖੋਹ ਪੈਂਦੀ ਹੈ। ਇਹ ਵਲਵਲੇ ਨੇ, ਇਹ ਹਮੇਸ਼ਾ ਸਾਡੇ ਨਾਲ ਚੱਲਦੇ ਰਹਿਣਗੇ। ਅਸੀਂ ਅੱਜ ਵੀ ਜਿੱਦਾਂ ਭੱਟੀ ਸਾਹਿਬ ਨੂੰ ਯਾਦ ਕਰਕੇ ਮਨ ਭਰ ਜਾਂਦਾ, ਵਿਵੇਕ ਉਹਨਾਂ ਨੂੰ ਯਾਦ ਕਰਕੇ ਮਨ ਭਰ ਜਾਂਦਾ, ਤੇ ਭੱਲਾ ਸਾਹਿਬ ਵੀ ਉਸ ਥਾਂ 'ਤੇ ਹੀ, ਉਸ ਜਗ੍ਹਾ 'ਤੇ ਜਾ ਕੇ ਬਹਿ ਗਏ ਨੇ ਕਿ ਜਦੋਂ ਵੀ ਉਹਨਾਂ ਨੂੰ ਦੇਖਿਆ ਕਰਾਂਗੇ, ਯਾਦ ਕਰਿਆ ਕਰਾਂਗੇ, ਮਿਸ ਕਰਿਆ ਕਰਾਂਗੇ ਜੀ ਉਹਨਾਂ ਨੂੰ।
ਤੇ ਆਖਰੀ ਜਿਹਾ ਸਵਾਲ ਹੈ ਕਿ ਅੱਜ ਮਨ ਭਰਿਆ ਹੋਣਾ ਤੇ ਕਿੰਨਾ ਕੁ ਮਨ ਦੇ ਵਿੱਚ ਅੰਦਰ ਤੌਖਲਾ ਚੱਲੀ ਜਾਂਦਾ ਇਸ ਗੱਲ ਦਾ ਕਿ ਉਹ ਘੜੀ ਨਾ ਆਉਂਦੀ, ਨਾ ਆਉਂਦੀ, ਕਿਉਂਕਿ ਇੰਨਾ
ਉਹ ਜੀ ਪੰਜਾਬੀ 'ਚ ਕਹਾਵਤ ਆ, ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀ। ਹੁਣ ਤਾਂ ਮਿੱਟੀ ਫਰੋਲਣ ਵਾਲੀ ਗੱਲ ਹੈ, ਜਿੰਨੀ ਮਰਜ਼ੀ ਫਰੋਲੀ ਜਾਈਏ ਤੇ ਭੱਲਾ ਸਾਹਿਬ ਤਾਂ ਨਹੀਂ ਲੱਭਣੇ ਜੀ। ਤੇ ਦੁੱਖ ਦੀ ਗੱਲ ਹੈ ਕਿ ਭੱਲਾ ਸਾਹਿਬ ਵਰਗਾ ਕਲਾਕਾਰ ਤਿਆਰ ਹੋਣ ਨੂੰ ਵੀ ਪੈਂਤੀ ਚਾਲੀ ਸਾਲ ਲੱਗੇ, ਇੱਕ ਦਿਨ 'ਚ ਨਹੀਂ ਤਿਆਰ ਹੋਇਆ। ਤੇ ਉਹ ਕਿੱਥੋਂ ਲਿਆਵਾਂਗੇ ਦੁਬਾਰਾ ਉਹਨਾਂ ਦਾ ਬਦਲ, ਉਹਨਾਂ ਦਾ ਸਬਸਟੀਟਿਊਟ ਕੌਣ? ਉਹਨਾਂ ਜਿੰਨੀ ਮੁਹਾਰਤ ਰੱਖਣ ਵਾਲਾ ਬੰਦਾ, ਜ਼ਬਾਨ 'ਤੇ ਔਰ ਕੰਟੈਂਟ 'ਤੇ, ਫਲੋ 'ਤੇ, ਡਿਲੀਵਰੀ 'ਤੇ, ਪਰਫਾਰਮੈਂਸ 'ਤੇ ਇੰਨਾ ਕੰਟਰੋਲ ਰੱਖਣ ਵਾਲਾ ਬੰਦਾ ਕਿੱਥੋਂ ਲੱਭ ਕੇ ਲਿਆਵਾਂਗੇ? ਨਹੀਂ ਲੱਭਣਾ ਭਾਈ। ਪੰਜਾਬੀ 'ਚ ਕਹਾਵਤ ਆ, ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀ। ਹੁਣ ਤਾਂ ਮਿੱਟੀ ਫਰੋਲਣ ਵਾਲੀ ਗੱਲ ਹੈ। ਫੇਰ ਇੱਕਦਮ ਜਦੋਂ ਪਤਾ ਲੱਗਦਾ ਕਿ ਨਹੀਂ, ਉਹਨਾਂ ਨੇ ਆਉਣਾ ਹੀ ਨਹੀਂ ਕਦੇ, ਹੁਣ ਮਿਲਣਾ ਨਹੀਂ, ਫਿਰ ਖੋਹ ਪੈਂਦੀ ਹੈ। ਇਹ ਵਲਵਲੇ ਨੇ, ਇਹ ਹਮੇਸ਼ਾ ਸਾਡੇ ਨਾਲ ਚੱਲਦੇ ਰਹਿਣਗੇ।
ਘੁੱਗੀ ਸਾਹਿਬ ਹੱਸਦੇ ਆਉਂਦੇ ਸੀ ਅੱਗੇ, ਜਦੋਂ ਮੈਂ ਤੁਹਾਨੂੰ ਦੇਖਦਾ ਕਦੇ ਵੀ ਤੁਸੀਂ ਭੱਲਾ ਸਾਹਿਬ ਦੇ ਘਰੇ, ਜਦੋਂ ਪਤਾ ਲੱਗਣਾ ਵੀ ਭੱਲਾ, ਅੱਜ ਮਾਸੂਮ ਜਿਹਾ ਚਿਹਰਾ, ਇੱਕ ਉਤਰਿਆ ਹੋਇਆ ਚਿਹਰਾ ਲੈ ਕੇ ਆਏ ਹੋ, ਕਿੰਨਾ ਕੁ ਮਾਇਓਸ।
ਨਹੀਂ, ਮਾਸੂਮ ਨਹੀਂ, ਮਾਯੂਸ ਚਿਹਰਾ, ਕਿਉਂਕਿ ਜਦੋਂ ਤੁਹਾਡੀ ਕੋਈ ਚੀਜ਼ ਗਵਾਚ ਜਾਂਦੀ ਹੈ ਨਾ, ਤੇ ਤੁਸੀਂ ਚਾਹ ਕੇ ਵੀ ਆਪਣੇ ਆਪ ਨੂੰ, ਆਪਣੇ ਐਕਸਪ੍ਰੈਸ਼ਨਸ ਨੂੰ ਕੰਟਰੋਲ ਨਹੀਂ ਕਰ ਸਕਦੇ, ਆਪਣੇ ਅੰਦਰ ਨੂੰ ਬਦਲ ਨਹੀਂ ਸਕਦੇ। ਸੋ ਜਦੋਂ ਅਸੀਂ ਮੋਮੈਂਟ ਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਹੋਰ ਗੱਲਾਂ ਵੀ ਕਰਨ ਲੱਗ ਜਾਂਦੇ। ਇਹ ਨਹੀਂ ਕਿ ਅਸੀਂ ਇੱਦਾਂ ਹੀ ਬੈਠੇ ਰਹਿੰਦੇ ਹਾਂ। ਹੁਣ ਇਹ ਭੱਲਾ ਸਾਹਿਬ ਦੀਆਂ ਗੱਲਾਂ ਅੰਦਰ ਕਰਦੇ ਕਰਦੇ ਸਾਡਾ ਹਾਸਾ ਨਿਕਲ ਰਿਹਾ ਸੀ, ਅਸੀਂ ਅੰਦਰ ਹੱਸ ਵੀ ਰਹੇ ਸੀ, ਉਹਨਾਂ ਦੀ ਕੋਈ ਗੱਲ ਐਸੀ ਯਾਦ ਆ ਜਾਂਦੀ ਸੀ। ਅਤੇ ਫਿਰ ਇੱਕਦਮ ਜਦੋਂ ਪਤਾ ਲੱਗਦਾ ਕਿ ਨਹੀਂ, ਉਹਨਾਂ ਨੇ ਆਉਣਾ ਹੀ ਨਹੀਂ ਕਦੇ, ਹੁਣ ਮਿਲਣਾ ਨਹੀਂ, ਫਿਰ ਖੋਹ ਪੈਂਦੀ ਹੈ। ਇਹ ਵਲਵਲੇ ਨੇ, ਇਹ ਹਮੇਸ਼ਾ ਸਾਡੇ ਨਾਲ ਚੱਲਦੇ ਰਹਿਣਗੇ। ਅਸੀਂ ਅੱਜ ਵੀ ਜਿੱਦਾਂ ਭੱਟੀ ਸਾਹਿਬ ਨੂੰ ਯਾਦ ਕਰਕੇ ਮਨ ਭਰ ਜਾਂਦਾ, ਵਿਵੇਕ ਉਹਨਾਂ ਨੂੰ ਯਾਦ ਕਰਕੇ ਮਨ ਭਰ ਜਾਂਦਾ ਹੈ। ਤੇ ਭੱਲਾ ਸਾਹਿਬ ਵੀ ਉਸ ਥਾਂ 'ਤੇ ਹੀ, ਉਸ ਜਗ੍ਹਾ 'ਤੇ ਜਾ ਕੇ ਬਹਿ ਗਏ ਨੇ ਕਿ ਜਦੋਂ ਵੀ ਉਹਨਾਂ ਨੂੰ ਦੇਖਿਆ ਕਰਾਂਗੇ, ਯਾਦ ਕਰਿਆ ਕਰਾਂਗੇ, ਮਿਸ ਕਰਿਆ ਕਰਾਂਗੇ ਜੀ ਉਹਨਾਂ ਨੂੰ।
ਤੇ ਆਖਰੀ ਜਿਹਾ ਸਵਾਲ ਹੈ ਕਿ ਅੱਜ ਮਨ ਭਰਿਆ ਹੋਣਾ ਤੇ ਕਿੰਨਾ ਕੁ ਮਨ ਦੇ ਵਿੱਚ ਅੰਦਰ ਤੌਖਲਾ ਚੱਲੀ ਜਾਂਦਾ ਇਸ ਗੱਲ ਦਾ ਕਿ ਉਹ ਘੜੀ ਨਾ ਆਉਂਦੀ, ਨਾ ਆਉਂਦੀ, ਕਿਉਂਕਿ ਇੰਨਾ।
ਉਹ ਜੀ ਪੰਜਾਬੀ 'ਚ ਕਹਾਵਤ ਆ, ਨਹੀਂ ਉਹ ਲੱਭਣੇ ਲਾਲ ਗਵਾਚੇ ਤੇ ਮਿੱਟੀ ਨਾ ਫਰੋਲ ਜੋਗੀ। ਹੁਣ ਤਾਂ ਮਿੱਟੀ ਫਰੋਲਣ ਵਾਲੀ ਗੱਲ ਹੈ, ਜਿੰਨੀ ਮਰਜ਼ੀ ਫਰੋਲੀ ਜਾਈਏ ਤੇ ਭੱਲਾ ਸਾਹਿਬ ਤਾਂ ਨਹੀਂ ਲੱਭਣੇ ਜੀ। ਤੇ ਦੁੱਖ ਦੀ ਗੱਲ ਹੈ ਕਿ ਭੱਲਾ ਸਾਹਿਬ ਵਰਗਾ ਕਲਾਕਾਰ ਤਿਆਰ ਹੋਣ ਨੂੰ ਵੀ ਪੈਂਤੀ ਚਾਲੀ ਸਾਲ ਲੱਗੇ, ਇੱਕ ਦਿਨ 'ਚ ਨਹੀਂ ਤਿਆਰ ਹੋਇਆ। ਤੇ ਉਹ ਕਿੱਥੋਂ ਲਿਆਵਾਂਗੇ ਦੁਬਾਰਾ ਉਹਨਾਂ ਦਾ ਬਦਲ, ਉਹਨਾਂ ਦਾ ਸਬਸਟੀਟਿਊਟ ਕੌਣ? ਉਹਨਾਂ ਜਿੰਨੀ ਮੁਹਾਰਤ ਰੱਖਣ ਵਾਲਾ ਬੰਦਾ, ਜ਼ਬਾਨ 'ਤੇ ਔਰ ਕੰਟੈਂਟ 'ਤੇ, ਫਲੋ 'ਤੇ, ਡਿਲੀਵਰੀ 'ਤੇ, ਪਰਫਾਰਮੈਂਸ 'ਤੇ ਇੰਨਾ ਕੰਟਰੋਲ ਰੱਖਣ ਵਾਲਾ ਬੰਦਾ ਕਿੱਥੋਂ ਲੱਭ ਕੇ ਲਿਆਵਾਂਗੇ? ਨਹੀਂ ਲੱਭਣਾ ਭਾਜੀ।